ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਸਿੱਖਾਂ ਦੇ ਦੋ ਬਹੁਤ ਵੱਡੇ ਪ੍ਰਚਾਰਕ ਰਣਜੀਤ ਬਾਬਾ ਢੜੀਆਂ ਵਾਲੇ ਤੇ ਬਾਬਾ ਬੰਤਾ ਸਿੰਘ ਇਹਨਾਂ ਦੇ ਦਰਮਿਆਨ ਭੋਗ ਲਾਉਣ ਤੋਂ ਬਹਿਸ ਹੋ ਰਹੀ ਹੈ ਗਲਬਾਤ ਹੋ ਰਹੀ ਹੈ ਇੱਕ ਦੂਸਰੇ ਦੀ ਹਰ ਬੰਦਾ ਆਪਣੇ ਤਹਾਬ ਨਾਲ ਬਜਾਹਤ ਕਰਨਦੇ ਆ ਦੋਨੇ ਜਿਹੜੇ ਪ੍ਰਚਾਰਕ ਨੇ ਕਿ ਜਿਹੜੇ ਰਣਜੀਤ ਬਾਬਾ ਢੜੀਆਂ ਵਾਲੇ ਆ ਉਹ ਕਹਿੰਦੇ ਆ ਕਿ ਜਿਹੜਾ ਸਿੱਖ ਭੋਗ ਲਾਉਂਦੇ ਆ ਨਾ ਇਹ ਹਿੰਦੂਆਂ ਦਾ ਕੰਮ ਕਰਨਦੇ ਆ ਤੇ ਜਦਕਿ ਜਿਹੜੇ ਬਾਬਾ ਬੰਤਾ ਸਿੰਘ ਹੈ ਉਹ ਕਹਿੰਦੇ ਆ ਕਿ ਭੋਗ ਗੁਰੂ ਸਾਹਿਬਾਨ ਨੇ ਵੀ ਲਾਇਆ ਸੀ ਤੇ ਇਸ ਕਰਕੇ ਸਿੱਖ ਭੋਗ ਲਾਉਂਦੇ ਆ ਇਹਨਾਂ ਦੋਨਾਂ ਵਿੱਚੋਂ ਸਹੀ ਕਿਹੜਾ ਕਹਿ ਰਿਹਾ ਹੈ ਇਹ ਆਪਾਂ ਚੱਲ ਕੇ ਦੇਖਾਂਗੇ ਅੱਜ ਦੀ ਕਥਾ ਦੇ ਵਿੱਚ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਫਿਰ ਕਰਨੇ ਇਸ ਤੇ ਵਿਚਾਰ ਕਹਿੰਦਾ ਸੀ ਵੀ ਮੂਰਤੀ ਨੂੰ ਭੋਗ ਲੱਗਦਾ ਮੋ ਅੱਜ ਭਗਵਾਨ ਲਈ ਆ ਬਣਾ ਕੇ ਲੈ ਕੇ ਆਓ ਮੈਂ ਭੋਗ ਲਵਾਉਂ ਮੈਂ ਸ਼ਕਾਉ ਤੁਸੀਂ ਲੈ ਕੇ ਆਇਓ ਉਹੀ ਕੰਮ ਸਾਡੇ ਬਾਬੇ ਅੱਜ ਗੁਰੂ ਗ੍ਰੰਥ ਸਾਹਿਬ ਨਾਲ ਕਰਦੇ ਆ ਤੁਸੀਂ ਭਾਈ ਰੋਟੀਆਂ ਘਰੋਂ ਬਣਾ ਕੇ ਲਿਆਓ ਸ਼ਕਾਵਾਂਗੇ ਅਸੀਂ ਆਪ ਆਪਕੋ ਸਤਨਾਮ ਦੀ ਵਾਸ ਤੇ ਰਾਮ ਗੁਰੂ ਖੰਦਾ ਗੁਰੂ ਗ੍ਰੰਥ ਸਾਹਿਬ ਖਾਣਗੇ ਗੁਰੂ ਗ੍ਰੰਥ ਸਾਹਿਬ ਖਾਣਗੇ ਤੇ ਸਾਡੇ ਬਾਪੂ ਨੂੰ ਜਦੋਂ ਤੁਸੀਂ ਇੱਥੇ ਲਿਆ ਕੇ ਭੋਗ ਲਵਾਉਂਦੇ ਜੇ ਨਾ ਖੜਾ ਪ੍ਰਸ਼ਾਦ ਦਾ ਜਾਂ ਲੰਗਰ ਦਾ ਤੇ ਬਾਦਸ਼ਾਹ ਭੋਗ ਲਾ ਦਿੰਦੇ ਨੇ ਤੇ ਫਿਰ ਸਮੁੱਚੀ ਕਾਇਨਾਤ ਛੱਡਦੀ ਹੈ ਦੇਖੋ ਸਿਧਾਂਤ ਸਿੱਖੀ ਦਾ ਇਹ ਪੱਥਰ ਇਹਨਾਂ ਦਾ ਜਦੋਂ ਭੋਗ ਲਾਉਂਦਾ ਹੋਵੇਗਾ ਇਹ ਤੇ ਕਿਸੇ ਨੂੰ ਵੀ ਨਹੀਂ ਛਕਾਉਂਦੇ ਤੇ ਸਾਡਾ ਬਾਪੂ ਜਦੋਂ ਭੋਗ ਲਾਉਂਦਾ ਸਮੁੱਚੀ ਕਾਇਨਾਤ ਛੱਡਦੀ ਹੈ ਤੇ ਮੈਨੂੰ ਅੱਜ ਹੀ ਕਿਸੇ ਗੁਰਮਖ ਪਿਆਰੇ ਨੇ ਦੱਸਿਆ ਵੀ ਇੱਕ ਵਿਦਵਾਨ ਕਹਿੰਦਾ ਦੀ ਭੋਗ ਨਹੀਂ ਲਵਾਉਣਾ ਚਾਹੀਦਾ ਇੱਕ ਵਿਦਵਾਨ ਕਹਿੰਦਾ ਦੀ ਭੋਗ ਨਹੀਂ ਲਵਾਉਣਾ ਚਾਹੀਦਾ ਇਹੋ ਜਿਹੇ ਦਾ ਭੋਗ ਹੀ ਪਾ ਦਿਆ ਕਰੋ ਇਹੋ ਜਿਹੇ ਦਾ ਭੋਗ ਹੀ ਪਾ ਦਿਆ ਕਰੋ ਜੋ 400 ਵਰੇ ਤੋਂ ਮਰਿਆਦਾ ਚੱਲ ਰਹੀ ਹੈ ਤੂੰ ਚਾਰ ਕਿਤਾਬਾਂ ਪੜ੍ਹ ਕੇ ਉੱਠ ਪਿਆ ਭੋਗ ਨਹੀਂ ਲਵਾਉਣਾ ਚਾਹੀਦਾ ਇਹ ਮਨਮਤ ਹੈ ਆਖੇ ਸ਼ੰਤ ਜਰਨੈਲ ਸਿੰਘ ਨੂੰ ਵੱਡਾ ਸਿੱਖ ਬਣ ਗਿਆ ਤੂੰ ਤੂੰ ਕੰਡਾ ਨਹੀਂ ਕੌਮਲੀ ਖਾਦਾ ਉਹਨੇ ਸਿਰ ਵਾਰਿਆ ਜਾਂ ਜਾ ਕੇ YouTube ਤੇ ਸਰਚ ਮਾਰ ਜਾਂ ਜਾ ਕੇ ਕਿਤੇ ਕਥਾ ਸੁਣ ਸੈਂਕੜੇ ਹਜ਼ਾਰਾਂ ਲੱਖਾਂ ਗੁਰਦ ਆਮ ਨੇ ਜਿੱਥੇ ਰੋਜ ਭੋਗ ਲੱਗਦਾ ਇਹ ਸਾਰੀ ਮਨਮਤ ਚੱਲ ਰਹੀ ਹੈ ਔਰ ਜੇ ਮਨਮਤ ਸੀ ਤੇ ਸਿਰ ਵਾਰਨ ਵਾਲੇ ਬਾਬੇ ਜਰਨੈਲ ਸਿੰਘ ਵਰਗੇ ਮਹਾਪੁਰਸ਼ਾਂ ਦੇ ਕਦੀ ਆਖਿਆ ਨਹੀਂ ਵੀ ਭੋਗ ਲਵਾਉਣਾ ਮਨਮਤ ਹੈ ਉਹ ਕਹੀ ਵੀ ਗੁਰੂ ਭੋਗ ਨਹੀਂ ਲਾਉਂਦਾ ਗੁਰੂ ਨੂੰ ਕੀ ਸਮਝ ਦੇ ਜੀ ਹਾਜ਼ਰ ਨਾਜ਼ਰ ਖੁਦ ਖੁਦਾ ਤੇ ਜੇ ਭੋਗ ਵਾਲੀ ਗੱਲ ਤੇ ਹੀ ਤੁਰਨਾ ਹੈ ਨਾ ਤੇ ਬਾਬੇ ਨਾਮੇ ਦਾ ਬਾਪੂ ਚਲ ਗਿਆ ਵਾਂਡੇ ਭਗਤ ਨਾਮਦੇਵ ਦਾ ਬਾਪੂ ਚਲ ਗਿਆ ਵਾਂਡੇ ਤੇ ਛੋਟੀ ਉਮਰ ਸੀ ਹਰੇ ਤੇ ਨਾਲ ਇਹ ਕਹਿ ਗਿਆ ਵੀ ਗਾਂ ਗੂੰ ਚੋਣੀ ਤੇ ਆਪਾਂ ਪਤਾ ਲੋਕਾਂ ਦੇ ਘਰਾਂ 'ਚ ਬੱਚਿਆਂ ਨੂੰ ਆਉਂਦੀ ਹੁੰਦੀ ਸੀ ਉਹਨਾਂ ਸਮਿਆਂ 'ਚ ਤੇ ਨਾਲ ਕਹਿ ਗਿਆ ਵੀ ਜਦੋਂ ਦੁੱਧ ਚੋਵੇਂ ਨਾ ਕੋਈ ਜਲ ਪਾਣੀ ਘਰ ਬਣਾਉਣ ਤੋਂ ਪਹਿਲਾਂ ਇਹ ਜਿਹੜਾ ਦੁੱਧ ਹੈ ਇਹਨੂੰ ਵਰਤਣ ਤੋਂ ਪਹਿਲਾਂ ਇਹਨੂੰ ਭਗਵਾਨ ਦਾ ਭੋਗ ਲਵਾ ਲਈ ਹੁਣ ਨਾਮਦੇਵ ਰੱਬ ਦੇ ਰੰਗ ਵਿੱਚ ਰੰਗੀ ਰੂਹ ਹੈ ਇਹ ਲਗਨ ਸ਼ੁਰੂ ਤੋਂ ਹੀ ਲੱਗੀ ਹੁੰਦੀ ਹੈ ਜਿਨ੍ਹਾਂ ਨੇ ਉੱਥੇ ਪਹੁੰਚਣਾ ਹੈ ਉਹ ਜਿਹੜਾ ਭਗਤ ਨਾਮਦੇਵ ਕਪਲ ਗਾਏ ਨਾਵੇਂ ਦੋਹਿਆਨੀ ਕੀ ਕੀਤਾ ਕਪਲ ਗਾਏ ਨਾਮੇ ਦੁਹੇ ਆਨੀ ਦੁੱਧ ਪੀयो ਗੋਬਿੰਦ ਰਾਏ ਉਹ ਉਹ ਜਿਹੜੀ ਗਾਂ ਸੀ ਉਹ ਚੋਕੇ ਲੈ ਜਾਂਦੀ ਬਾਬੇ ਨੇ ਦੁੱਧ ਕਟੋਰਾ ਗੜਵੈ ਪਾਣੀ ਕਪਲ ਗਾਏ ਨਾਮੇ ਦੁਹੇ ਆਨੀ ਗੜਵੇ ਚ ਪਾਲਿਆ ਦੁੱਧ ਉਹ ਗਊ ਨੂੰ ਚੋਕੇ ਤੇ ਉਸ ਖਾਣ ਸੰਬੰਦੇ ਅੱਗੇ ਬੈਠ ਗਿਆ ਦੁੱਧ ਪੀਓ ਗੋਬਿੰਦ ਰਾਏ ਕਹਿੰਦਾ ਇਹਨੂੰ ਪੀ ਪਹਿਲਾਂ ਤੇ ਪੀਵੇਂਗਾ ਤਾਂ ਫੇਰ ਆਪਾਂ ਪੀਣਾ ਇਹਨੂੰ ਭੋਗ ਲਾਵੇਂਗਾ ਤੇ ਫਿਰ ਬਲਗਾਨੀਆਂ ਦੁੱਧ ਪੀਓ ਗੋਬਿੰਦ ਰਾਏ ਦੁੱਧ ਪੀਓ ਮੇਰੋ ਮਨ ਪਤਿ ਆਏ ਮੇਰਾ ਮਨ ਨਹੀਂ ਉਰੀਜਣਾ ਜਿੱਨਾ ਚਿਰ ਦੁੱਧ ਨਹੀਂ ਪ੍ਰਗਟ ਹੋ ਕੇ ਪੀਂਦਾ ਜੇ ਤਾ ਫੜ ਲਈ ਨਾ ਤੇ ਮਾਪੇ ਕਈ ਵਾਰ ਆਪਾਂ ਵੇਖਿਆ ਨਿਆਣਿਆਂ ਦੀ ਜिद ਅੱਗੇ ਝੁਕ ਜਾਂਦੇ ਨੇ ਜਿੱਥੇ ਅਪਨਾਤ ਧੋਵੇ ਜਿੱਥੇ ਪ੍ਰੇਮ ਹੋਵੇ ਝੁਕ ਜਾਂਦੇ ਨੇ ਜਦੋਂ ਭਗਤ ਨਾਮਦੇਵ ਨੇ ਇਹ ਸ਼ਰਤ ਰੱਖ ਦਿੱਤੀ ਨਾ ਹੁਣ ਇਹਦੇ ਤੋੜ ਮਰੋੜ ਕੇ ਅਰਥ ਕਰੀ ਜਾਓ ਜੀ ਇਹ ਅੰਦਰ ਦੀ ਗੱਲ ਅੰਦਰ ਕਿਹੜੀ ਗਾਂ ਬੱਜੀ ਸੀ ਵੀ ਜਿਹੜੀ ਚੋਲੀ ਜੇ ਆ ਆ ਝੱਖਾਂ ਰਹਿ ਗਈਆਂ ਨੇ ਇਨ੍ਹਾਂ ਵਿਦਵਾਨਾਂ ਕੋਲ ਉਹ ਜੀ ਉਹ ਤੇ ਅੰਦਰ ਦੀ ਗੱਲ ਕਰਦੀ ਹੈ ਬਾਣੀ ਅੰਦਰ ਕਿਹੜੀ ਕਪਲਾ ਗਾਂ ਵੱਜੀ ਹੈ ਕੋ ਮੈਨੂੰ ਵੀ ਲੱਭ ਕੇ ਦੋ ਮੈਨੂੰ ਤੇ ਅਜੇ ਤੱਕ ਲੱਭੀ ਨਹੀਂ ਕੇ ਬੰਨੇ ਉਹ ਤੋਂ ਮੁੱਲ ਦੋ ਤਾਂ ਲੈਣਾ ਪੈਂਦਾ ਆਹੀ ਅੰਦਰ ਦੀ ਗੱਲ ਹੈ ਅੰਦਰ ਦੀ ਗੱਲ ਅਧਿਆਤਮਕ ਅੰਦਰਲਾ ਪੱਖ ਅਧਿਆਤਮਕ ਉਹ ਭਾਈ ਬਾਣੀ ਸੂਖਮ ਸਤੂਲ ਅਰਥ ਦਿੰਦੀ ਹੈ ਅੰਦਰ ਬਾਹਰ ਦੇ ਅਰਥ ਸਮਝਾਉਂਦੀ ਹੈ ਪਰ ਹਰ ਗੱਲ ਨੂੰ ਅੰਦਰ ਦੀ ਕਹਿ ਕੇ ਰੱਦ ਕਰਨ ਵਾਲੇ ਮੂਰਖ ਨੂੰ ਬੰਦਾ ਪੁੱਛੇ ਵੀ ਅੰਦਰ ਕਿਹੜੀ ਤੇਰੀ ਮਾਂ ਗਾਂ ਵੱਜੀ ਹੈ ਕੋ ਪਤਾ ਲੱਗੇ ਨਾ ਅੰਦਰ ਗਾਂ ਕਿਹੜੀ ਐ ਜਦ ਦਿਨ ਲੱਭ ਜਾਵੇਗੀ ਫਿਰ ਉਹ ਅਰਥ ਕਰਾਂਗੇ ਆਪਾਂ ਇਹਦੇ ਇਹੀ ਅਰਥ ਕਰਨੇ ਨੇ ਮੈਂ ਇੱਥੇ ਕਥਾ ਕਰ ਰਿਹਾ ਕਿਸੇ ਨੇ ਐਡਿਟ ਕਰਕੇ ਕਹਿਣਾ ਅਰਥ ਗਲਤ ਕੀਤੇ ਨੇ ਉਥੇ ਅੰਦਰ ਦੀ ਗੱਲ ਹੋ ਰਹੀ ਐ ਮੈਂ ਇੱਥੇ ਹੀ ਪੁੱਛ ਲਿਆ ਤੁਹਾਨੂੰ ਵੀ ਤੁਹਾਨੂੰ ਕੋਈ ਪੁੱਛੇ ਤੇ ਉਹਨੂੰ ਆਖਿਓ ਭਰਾ ਵੀ ਅੰਦਰ ਦੀ ਗਾਂ ਨਹੀਂ ਜੇ ਲੱਭੀ ਅਜੇ ਤੱਕ ਸਾਨੂੰ ਬਾਹਰ ਮੁੱਲ ਲੈਣੀਆਂ ਪੈਂਦੀਆਂ ਨੇ ਗਾਂ ਲਈ ਚੋ ਕਪਲਾ ਗਾਂ ਗੋਰੇ ਰੰਗ ਦੀ ਗਾਂ ਚੋ ਲਈਏ ਨਾਮਦੇਵ ਜੀ ਨੇ ਗਊ ਚੋਕੇ ਤੇ ਆਪਣੇ ਗੋਵਿੰਦ ਰਾਏ ਨੂੰ ਆਪਣੇ ਖਸ਼ਮ ਨੂੰ ਆਖਿਆ ਇਹਨੂੰ ਪੀ ਇਹਨੂੰ ਭੋਗ ਲਾ ਤੇ ਜੇ ਨਹੀਂ ਲਾਉਂਦਾ ਤੇ ਮੇਰਾ ਮਨ ਨਹੀਂ ਪਤੀਜਣਾ ਜੇ ਭੋਗ ਨਹੀਂ ਲਾਉਂਦਾ ਤੇ ਮੇਰੇ ਦਿਲ ਨੂੰ ਮਨ ਨੂੰ ਠੰਡ ਨਹੀਂ ਪੈਣੀ ਜਿਦ ਫੜ ਲਈ ਹੈ ਉਹਦੇ ਅੱਗੇ ਜਿਦ ਫੜ ਲਈ ਹੈ ਨਹੀਂ ਤਾਂ ਘਰ ਕੋ ਬਾਪ ਰਸਾਏ ਨਹੀਂ ਤਾਂ ਘਰ ਕੋ ਬਾਪ ਰਸਾਏ ਦੁੱਧ ਪੀਓ ਮੇਰੋ ਮਨ ਪਤੀ ਆਏ ਉਧਰੋਂ ਬਾਪੂ ਦੀ ਡਾਂਗ ਦਾ ਵੀ ਡਰ ਹੈ ਵੀ ਜੇ ਤੂੰ ਭੋਗ ਨਾ ਲਾਇਆ ਤੇ ਬਾਪੂ ਕਹਿੰਦਾ ਸੀ ਵੀ ਭੋਗ ਲੱਗੇ ਤੋਂ ਬਿਨਾ ਜਲ ਪਾਣੀ ਵਰਤਨਾ ਨਹੀਂ ਹੈ ਤੇ ਮੇਰੇ ਕਿਉਂ ਮੌਰ ਤਤੇ ਕਰਾਉਣੀ ਇੱਕ ਘੁੱਟ ਪੀਲਾ ਖਾਂ ਤੇਰਾ ਕੀ ਜਾਂਦਾ ਤੇਰਾ ਕੀ ਜਾਂਦਾ ਥੋੜਾ ਜਿਹਾ ਛਕ ਲਾ ਖਾਂ ਐਦਾਂ ਲਿਲਕੀਆਂ ਕੱਢਦਾ ਲਿਲਕੜੀਆਂ ਕੱਢਦਾ ਤਰਲੇ ਲੈਂਦਾ ਰਾਬੇਦਾਂ ਹੀ ਮਿਲਦਾ ਪਿਖਸ਼ਾਲਸ ਭਿਖਾਰੀ ਨੂੰ ਮਿਲਦੀ ਹੈ ਜਿਹਨੂੰ ਤਰਲੇ ਲੈਣੇ ਆ ਜਾਣ ਤੇ ਜਦੋਂ ਨਾਮਦੇਵ ਜੀ ਨੇ ਨਾ ਸੋਹਣੇ ਕਟੋਰੀ ਅੰਮ੍ਰਿਤ ਭਰੀ ਲੈ ਨਾਮੇ ਹਰ ਆਗੇ ਧਰੀ ਸੋਹਣੀ ਦੀ ਕੌਲੀ ਵਿੱਚ ਦੁੱਧ ਪਾ ਕੇ ਨਾਮੇ ਨੇ ਅੱਗੇ ਰੱਖ ਦਿੱਤਾ ਆਪਣੇ ਖਸਮ ਦੇ ਅੱਗੇ ਰੱਖ ਦਿੱਤਾ ਤੇ ਕਹਿੰਦੇ ਵੀ ਉਹ ਜਿਹੜਾ ਖੁਦਾ ਹੈ ਨਾ ਉਹ ਜਿਹੜਾ ਸਭਨਾ ਵਿੱਚ ਸਮਾਇਆ ਹੈ ਜਿਹੜਾ ਨਾਮੇ ਦੇ ਸਿਰ ਦਾ ਸਾਈਂ ਸੀ ਉਹਨੇ ਇਸ ਜਿਦਵਲ ਇਸ ਪ੍ਰੇਮਵਲ ਵੇਖ ਕੇ ਤੇ ਮੁਸਕਰਾਇਆ ਹੈ ਉਹਨੇ ਆਪਣੇ ਆਪ ਵਿੱਚ ਮੁਸਕਰਾਇਆ ਹੈ ਮੁਸਕਰਾਇਆ ਭੋਲੇਪਨ ਦੇ ਉੱਤੇ ਵੀ ਐਸ਼ਾ ਵੀ ਪਿਆਰ ਹੈ ਮੇਰੇ ਨਾਲ ਕਿ ਲੋਕ ਤੇ ਸਭ ਕੁਝ ਆਪ ਹੀ ਢੱਪ ਜਾਂਦੇ ਨੇ ਪਹਿਲੀ ਵਾਰ ਕੋਈ ਲੱਭਾ ਜਿਹੜਾ ਪਹਿਲਾਂ ਮੈਨੂੰ ਭੋਗ ਲਵਾਉਂਦਾ ਹੈ ਕਿਉਂਕਿ ਉਧਰ ਕਾਜੀ ਪੂਜੀ ਦੇ ਆਸੇ-ਪਾਸੇ ਦੇ ਪੰਡਤ ਜਿਹੜੇ ਸੀ ਉਹ ਭੋਗ ਆਪ ਹੀ ਲਾ ਲੈਂਦੇ ਸੀ ਭਗਵਾਨ ਦਾ ਘਾਟ ਹੀ ਲਵਾਉਂਦੇ ਸੀ ਦੀਨ ਦੁਨੀਆ ਦੇ ਪਾਤਸ਼ਾਹ ਇਹ ਕੌਤਕ ਵੇਖ ਕੇ ਨਾਮਦੇਵ ਜੀ ਦਾ ਏਕ ਭਗਤ ਮੇਰੇ ਹਿਰਦੈ ਵਸੈ ਨਾਮੇ ਦੇਖੋ ਨਾਰਾਇਣ ਜੇ ਗੁਰੂ ਹਾਜ਼ਰ ਨਾਜ਼ਰ ਹੈ ਜੇ ਖੁਦਾ ਹਾਜ਼ਰ ਨਾਜ਼ਰ ਹੈ ਤੇ ਨਾਮਦੇਵ ਨੇ ਲਿਖਿਆ ਹੈ ਵੀ ਮੇਰੇ ਵੱਲ ਵੇਖ ਕੇ ਹੱਸਿਆ ਉਹ ਤੇ ਜੇ ਰੱਬ ਕੋਈ ਤਾਕਤ ਹੀ ਨਹੀਂ ਗੁਰੂ ਗ੍ਰੰਥ ਸਾਹਿਬ ਕੋਈ ਤਾਕਤ ਹੀ ਨਹੀਂ ਸਤਗੁਰੂ ਸਾਡਾ ਕੋਈ ਤਾਕਤ ਹੀ ਨਹੀਂ ਤੇ ਖੁਦਾ ਦੀ ਸ਼ਾਨ ਵਿੱਚ ਨਾਮਦੇਵ ਇੱਕ ਅਗੋਚਰ ਤਾਕਤ ਬਾਰੇ ਕਿਵੇਂ ਲਿਖ ਗਿਆ ਵੀ ਉਹ ਹੱਸਿਆ ਅਗੋਚਰ ਹੈ ਸਾਡੀਆਂ ਅੱਖਾਂ ਨੂੰ ਨਹੀਂ ਦਿਖਦਾ ਪਰ ਜਿਨ੍ਹਾਂ ਦੀ ਅਵਸਥਾ ਜਿਨ੍ਹਾਂ ਜਿੱਦ ਫੜ ਲਈ ਉਹਨਾਂ ਨੂੰ ਵੇਖਿਆ ਹੈ ਦੁੱਧ ਪੀ ਆਏ ਭਗਤ ਕਰ ਗਿਆ ਤੇ ਨਾਮਦੇਵ ਜੀ ਲਿਖ ਰਹੇ ਨੇ ਕਹਿੰਦੇ ਹਸਿਆ ਹਸਿਆ ਨਹੀਂ ਗੱਲ ਬਣਨੀ ਇਹ ਹਸ ਤੂੰ ਬਾਅਦ ਵਿੱਚ ਨਹੀਂ ਪਹਿਲਾਂ ਮੇਰਾ ਕੰਮ ਕਰ ਬਾਪੂ ਵਾਂਡੇ ਨੂੰ ਆਉਣ ਵਾਲਾ ਈ ਇਹ ਹਸਿਆ ਨਹੀਂ ਗੱਲ ਬਣਨੀ ਦੁੱਧ ਪੀ ਆਏ ਭਗਤ ਕਰ ਗਿਆ ਨਾਮੇ ਹਰ ਦਾ ਦਰਸ਼ਨ ਭਇਆ ਤੇ ਹੁਣ ਜਿਹੜਾ ਦਾ ਭੋਗ ਨਹੀਂ ਲਵਾਉਣਾ ਚਾਹੀਦਾ ਫਿਰ ਕਸਰ ਕਾ ਦੀਏ ਤੁਸੀਂ ਆਪਸਾਬ ਨਾਲੋ ਬਾਪੂ ਜਿਹੜਾ ਹੈ ਜਿਹੜੇ ਸਾਧੂ ਸਤਪੁਰਸ਼ ਨੇ ਖਸਮ ਨੂੰ ਹਾਜ਼ਰ ਨਾਜ਼ਰ ਸਮਝਦੇ ਨੇ ਆਪਾਂ ਨਹੀਂ ਰੋਜ਼ ਪੜਦੇ ਕਰੀ ਪਾਗ ਛਾਲ ਸੋਚ ਪਵਿੱਤਰਾ ਹੁਣ ਲਾਵੋ ਭੋਗ ਹਰ ਤੇ ਤੁਸੀਂ ਆਖੋਗੇ ਨਾਮਦੇਵ ਤੇ ਰੱਬ ਦੀ ਗੱਲ ਕਰਦਾ ਤੇ ਗੁਰੂ ਗ੍ਰੰਥ ਸਾਹਿਬ ਕਿਹੜੇ ਰੱਬ ਨੇ ਤੂੰ ਬਾਣੀ ਨਹੀਂ ਪੜੀ ਲੱਗਦਾ ਸਤਗੁਰ ਜਾਗਤਾ ਹੈ ਦਿਓ ਇਹ ਸਦਾ ਹੀ ਜਾਗਦਾ ਹੈ ਸਤਿਗੁਰ ਸਦਾ ਹੀ ਹਾਜ਼ਰ ਨਾਜ਼ਰ ਹੈ ਜਿਉਂਦਾ ਜਾਗਦਾ ਦਿਓ ਹੈ ਪ੍ਰਭ ਹੈ ਪਰਮਾਤਮਾ ਹੈ ਮੋਹਰ ਲਾਈ ਹੈ ਗੁਰੂ ਗ੍ਰੰਥ ਸਾਹਿਬ ਨੇ ਗੁਰ ਗੋਵਿੰਦ ਗੋਵਿੰਦ ਗੁਰੂ ਹੈ ਨਾਨਕ ਭੇਦਨਾ ਭਾਈ ਜੇ ਭਗਤ ਦੇਵ ਦੁੱਧ ਨੂੰ ਭੋਗ ਲਵਾ ਸਕਦਾ ਤੇ ਸਾਡੀ ਕੀ ਵਖੀ ਦੁੱਖ ਦੀ ਹੈ ਦੇਗ ਨੂੰ ਭੋਗ ਲਵਾਉਂਦੇ ਆ ਸਾਨੂੰ ਕੀ ਤੰਗੀ ਹੈ ਲੰਗਰ ਨੂੰ ਭੋਗ ਲਵਾਉਂਦੇ ਆ ਤੇ じゃ ਮੈਨੂੰ ਲੱਗਦਾ ਐਸ ਵੀਰ ਦਾ ਇਰਾਦਾ ਵੀ ਸਾਰੀ ਰਸਤੇ ਦੇ ਘਰ ਹੀ ਛੱਡ ਆਇਆ ਕਰੀਏ ਤੇ ਲੰਗਰੀ ਨਾ ਬਣਿਆ ਕਰੇ। ਆਖੇ ਗੁਰੂ ਭੋਗ ਨਹੀਂ ਲਾਉਂਦਾ। ਆਖੇ ਗੁਰੂ ਵੀ ਭੋਗ ਲਾਉਂਦਾ। ਬਾਣੀ ਕਹਿੰਦੀ ਸਤਗੁਰ ਜਾਗਤਾ ਹੈ ਦੇਉ। ਤੇ ਜਿਹੜੇ ਕਹਿੰਦੇ ਭੋਗਨਾ ਲਵਾਓ ਉਹ ਗੁਰੂ ਨਹੀਂ ਸਮਝਦੇ ਇਸ ਨੂੰ ਕੇਵਲ ਗ੍ਰੰਥ ਸਮਝਦੇ ਨੇ। ਹਾਂ ਵੀ ਸਿੱਖਿਆ ਦੇਣ ਵਾਲੀ ਕਿਤਾਬ ਐ ਇੱਕ। ਪਰ ਸਾਡੇ ਲਈ ਕੀ ਹੈ ਫਿਰ ਪੜਦੇ ਹੋ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤੇ ਨਿਰੰਕਾਰ ਹੈ ਸਾਡੀ ਬਾਣੀ ਤੇ ਨਿਰੰਕਾਰ ਹਾਜ਼ਰ ਨਾਜ਼ਰ ਹੈ ਭਾਈ ਭੋਗ ਕਿਉਂ ਨਾ ਲਵਾਈਏ ਅਸੀਂ ਤੇ ਬਾਣੀ ਦੇ ਆਧਾਰ ਤੇ ਸਿੱਧ ਕਰਦੇ ਆ ਵੀ ਭੋਗ ਲੱਗਦਾ ਰਿਹਾ ਤੇ ਲਵਾਉਣਾ ਹੈ ਤੂੰ ਕਿਹੜੇ ਵਿਹਾਫ ਤੇ ਖੰਡਨ ਕਰ ਰਿਹਾ ਕੋਈ ਸਬੂਤ ਦੇ ਤੂੰ ਕੋਈ ਸਬੂਤ ਦੇ ਵੀ ਗੁਰੂ ਗ੍ਰੰਥ ਸਾਹਿਬ ਨੇ ਆਖਿਆ ਹੋਵੇ ਭੋਗ ਲਵਾਉਣਾ ਮਨਮਤ ਹੈ ਜਿੱਥੋਂ ਮਰਦੀ ਪੂਛ ਚੋ ਕੇ ਆ ਜਾਂਦੇ ਨੇ ਆ ਨਹੀਂ ਕਰਨਾ ਉਹ ਨਹੀਂ ਕਰਨਾ ਆ ਮर्यादा ਝੂਠੀ ਐ ਆ ਸਿਧਾਂਤ ਗਲਤ ਐ ਮੈਨਾਂ ਵੀ 400 ਵਰੇ ਦੇ ਵਿੱਚ ਕੋਈ ਜਾਗਰੂਕ ਪ੍ਰਚਾਰਕ ਪੈਦਾ ਨਹੀਂ ਹੋਇਆ ਜਿੰਨੇ ਆ ਪਿਛਲੇ 20 ਸਾਲਾਂ ਚੂ ਕੇ ਨੇ ਕੋਲ ਜਾਂਦਾ ਮੂਰਖੇ ਤੇ ਪ੍ਰਚਾਰਕ ਬਣਿਆ ਤੇ ਆਖਣਗੇ ਜੀ ਅਸੀਂ ਜਾਗਰੂਕ ਐ ਇਹ ਜਾਗਰੂਕਤਾ ਹੁੰਦੀ ਐ ਆਪਣੇ ਪਿਓ ਦੀ ਸ਼ਾਨ ਦੇ ਉਲਟ ਬੋਲਣਾ ਇਹ ਸ਼ਰਨਭ ਹੁੰਦੀ ਹੈ ਆਪਣੇ ਪਿਓ ਨੂੰ ਅਧੂਰਾ ਕਹਿਣਾ ਆਪਣੇ ਗੁਰੂ ਤੇ ਉਂਗਲ ਕਰਨੀ ਆਪਣੇ ਗੁਰੂ ਦੇ ਇਤਿਹਾਸ ਨੂੰ ਖੰਡਨ ਕਰਨਾ ਇਹ ਜਾਗਰੂਕਤਾ ਨਹੀਂ ਹੈ ਨਲਾਇਕ ਬੱਚੇ ਇਦਾਂ ਕਰਦੇ ਨੇ ਜਿਹੜੇ ਆਪੇ ਬਾਪੂ ਦੇ ਉਲਟ ਬੋਲ ਜਿਹੜੇ ਲਾਇਕ ਹੁੰਦੇ ਨੇ ਉਹ ਤੇ ਬਾਪੂ ਦੀ ਸ਼ਾਨ ਵਧਾਉਂਦੇ ਨੇ ਉਹ ਤੇ ਬਾਪੂ ਦੇ ਗੁਣ ਗਾਉਂਦੇ ਨੇ ਬਾਪੂ ਦੀ ਵਡਿਆਈ ਕਰਦੇ ਨੇ ਤੇ ਨਾਲੇ ਇੱਥੇ ਕਮਰੇ ਦੇ ਸੋਫੇ ਤੇ ਬਹਿ ਕੇ ਗੱਲ ਕਰਕੇ ਪਾ ਦਿਓ ਇੱਥੇ ਕਿਹੜਾ ਕੋਈ ਪੁੱਛਣ ਵਾਲਾ ਹੈ ਪਤਾ ਤੇ ਉਦੋਂ ਲੱਗਦਾ ਜਦੋਂ ਆਖੋ ਜੀ ਆਓ ਲਾਈਵ ਵਿਚਾਰ ਹੀ ਕਰ ਲਈਏ ਉਦੋਂ ਟਿਕਟਾਂ ਲਈ ਫਿਰਦੇ ਹੁੰਦੇ ਜਾਜ ਦੀਆਂ ਵਾਪਸ ਜਾਣ ਨੂੰ ਵੀ ਭਾਈ ਤੂੰ ਤਰਕ ਕਰ ਦਿੱਤਾ ਸਾਹਮਣੇ ਬੈਠ ਵਿਚਾਰ ਕਰ ਸੰਗਤਾਂ ਵਿੱਚ ਲੱਖਾਂ ਵਿੱਚ ਕਰੋੜਾਂ ਵਿੱਚ ਲਾਈਵ ਬੈਠ ਉੱਥੇ ਸਟੇਜ ਤੇ ਜਾ ਕੇ ਕਹਿ ਦਿੰਦਾ ਭੋਗ ਨਹੀਂ ਲਾਉਣਾ ਇੱਥੇ ਆ ਕੇ ਵਿਚਾਰ ਕਰ ਇੱਥੇ ਸਾਹਮਣੇ ਬੈਠ ਕੇ ਵਿਚਾਰ ਕਰ ਤੈਨੂੰ ਦਸੀਏ ਵੀ ਭੋਗ ਲਾਉਣਾ ਚਾਹੀਦਾ ਹੈ ਜਾਂ ਨਹੀਂ ਲਾਉਣਾ ਚਾਹੀਦਾ ਪਤਾ ਨਹੀਂ ਕਾਦਾ ਗਿਆਨ ਚੁੱਕੀ ਫਿਰਦੇ ਨੇ ਇਹ ਕੋਈ ਗਿਆਨ ਹੈ ਇਹ ਕਾਦੀ ਕੈਂਚੀ ਹੈ ਸਾਰਾ ਇਤਿਹਾਸ ਸਾਰੀ ਬਾਣੀ ਸਾਰੀਆਂ ਮਰਿਆਦਾ ਨੂੰ ਵੱਡ-ਵੱਡ ਛੁੱਟੀ ਜਾ ਰਹੇ ਨੇ ਹੁਣ ਇਹਨਾਂ ਨੇ ਗੱਲ ਬਣਾਉਣੀ ਜੇ ਵੀ ਇਹ ਅੰਦਰ ਦੀ ਗਊ ਹੈ ਤੇ ਪੁੱਛਿਓ ਜ਼ਰੂਰ ਵੀ ਅੰਦਰ ਗਊ ਕਿਹੜੀ ਹੁੰਦੀ ਹੈ ਵੀ ਕਿਹੜੀ ਕਪੜਾ ਗਊ ਬੱਧੀ ਹੈ ਅੰਦਰ ਪਿਓ ਵਾਲੀ ਸਾਨੂੰ ਵੀ ਦੱਸ ਕੋਈ ਇਹ ਐਸਾ ਥੂਲ ਦੁਨੀਆ ਦੀ ਗੱਲ ਕਰ ਰਿਹਾ ਹੈ ਬਾਬਾ ਤੇ ਫਿਰ ਜੇ ਦਿਦਾਰੇ ਹੋਏ ਨੇ ਤੇ ਫਿਰ ਹੀ ਹੱਸਦਾ ਵੇਖਿਆ ਹੈ ਨਾ ਗੋ ਬਾਣੀ ਵੀ ਕਹਿੰਦੀ ਹੈ ਰੱਬ ਹੈ ਗੋਚਰ ਨਹੀਂ ਦਿਖਦਾ ਪਰ ਜਿਨ੍ਹਾਂ ਨੂੰ ਦਿਦਾਰੇ ਹੋ ਗਏ ਤੇਰੇ ਬੰਕੇ ਲੋਇਣ ਦੰਤ ਰਸ਼ਾਲਾ ਸੋਹਣੇ ਨੱਕ ਜਿੰਨ ਲੰਮੜੇ ਬਾਲਾ ਉਹ ਸਾਡਾ ਖਸਮੇਡਾ ਸੋਹਣਾ ਹੈ ਮਹਾਰਾਜ ਗੁਰੂ ਗ੍ਰੰਥ ਸਾਹਿਬ ਕਹਿੰਦੇ ਤਿੱਖਾ ਨੱਕ ਹੈ ਉਹਦਾ ਪਕੌੜੇ ਵਰਗਾ ਨਹੀਂ ਹੈ ਤਿੱਖਾ ਨੱਕ ਹੈ ਉਹਦਾ ਬੜਾ ਸੋਹਣਾ ਦੰਤ ਰਸਾਲਾ ਰਸਦਾਇਕ ਮੋਤੀਆਂ ਵਰਗੇ ਦੰਦ ਨੇ ਤੇ ਲੰਮੇ ਸੋਹਣੇ ਉਹਦੇ ਕੇਸ ਨੇ ਤਾਂ ਹੀ ਤੇ ਕੱਲੇ ਕੱਲੇ ਅੰਗ ਤੇ ਲਿਖਿਆ ਕਿਤੇ ਭਗਤ ਕਹਿ ਰਹੇ ਨੇ ਪਾਰ ਉਤਾਰੇ ਕੇਸ਼ਵਾ ਹਰ ਜਗ੍ਹਾ ਕੇਸੋ ਕੇਸੋ ਕੂਕੀਆ ਕੇਸੋ ਕੇਸੋ ਕਰਕੇ ਆਖਿਆ ਗਿਆ ਉਹਦੇ ਸੋਹਣੇ ਕੇਸ ਨੇ ਜੇ ਕਬੀਰ ਨੇ ਵੇਖਿਆ ਹੈ ਤੇ ਫੇਰ ਹੀ ਕਿਸੋ ਕਿਸੋ ਆਖਿਆ ਹੈ ਨਾ ਇਹ ਨਾਮੇ ਨੇ ਵੇਖਿਆ ਹੈ ਤੇ ਫੇਰ ਹੀ ਇਹ ਦੱਸ ਪਾਇਆ ਹੈ ਨਾ ਵੀ ਮੇਰੇ ਵੱਲ ਵੇਖ ਕੇ ਮੁਰਾਰੀ ਹੱਸਿਆ ਹੈ ਅਕਾਲ ਪੁਰਖ ਹੱਸਿਆ ਹੈ ਤੇ ਜੇ ਨਾਮਦੇਵ ਤੇ ਅੱਜ ਦੀ ਕਥਾ ਆਪਾਂ ਦੇਖੀ ਦੋਨੇ ਜਿਹੜੇ ਪ੍ਰਚਾਰਕ ਨੇ ਰਣਜੀਤ ਬਾਬਾ ਢੜਰੀਆਂ ਵਾਲੇ ਤੇ ਬਾਬਾ ਬੰਤਾ ਸਿੰਘ ਦੋਨੇ ਹੀ ਬਹੁਤ ਵੱਡੇ ਪ੍ਰਚਾਰਕ ਨੇ ਸਿੱਖਾਂ ਦੀ ਬਹੁਤ ਵੱਡੀ ਤਦਾਦ ਇਹਨਾਂ ਨੂੰ ਸੁਣਦੀ ਹੈ ਇਹਨਾਂ ਨੂੰ ਲਾਈਕ ਕਰਦੀ ਹੈ ਤੇ ਇਹਨਾਂ ਦੀਆਂ ਗੱਲਾਂ ਉੱਤੇ ਅਮਲ ਕਰਦੀ ਹੈ ਤੇ ਦੋਨੇ ਜਿਹੜੇ ਵਿਦਵਾਨ ਸੀ ਜਾਂ ਪ੍ਰਚਾਰਕ ਸੀ ਉਹਨਾਂ ਨੇ ਆਪਣੀਆਂ ਆਪਣੀਆਂ ਰਾਏ ਦਿੱਤੀਆਂ ਗੱਲਾਂ ਵਿਵਾਦ ਦੱਸੀਆਂ ਕਿ ਭੋਗ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ ਬਾਕੀ ਵੀਰੋ ਇਸ ਦੇ ਬਾਰੇ ਸਹੀ ਜਿਹੜੀ ਡਿਟੇਲ ਹੈ ਤੁਹਾਨੂੰ ਪਤਾ ਕਿਉਂਕਿ ਇਹ ਤੁਹਾਡਾ ਧਰਮ ਸਿੱਖੀ ਧਰਮ ਦੇ ਵਿੱਚ ਕੀ ਹੈ ਇਹ ਤੁਸੀਂ ਬਿਹਤਰ ਜਾਣਦੇ ਹੋ ਤੇ ਬਾਕੀ ਜੋ ਇਹਨਾਂ ਦੋ ਵਿਦਵਾਨਾਂ ਨੇ ਆਖਿਆ ਤੁਸੀਂ ਸੁਣਿਆ ਹੁਣ ਕਮੈਂਟ ਕਰਕੇ ਤੁਸੀਂ ਦੱਸਣਾ ਕਿ ਇਹਨਾਂ ਦੋ ਵਿਦਵਾਨਾਂ ਵਿੱਚੋਂ ਸਹੀ ਕਿਹੜਾ ਕਹਿ ਰਹੇ ਨੇ ਤੇ ਦੂਸਰੇ ਜਿਹੜਾ ਉਹਨਾਂ ਗੱਲ ਕਿਹਦੀ ਸਹੀ ਹੈ ਤੇ ਕਿਹਦੀ ਗਲਤ ਹੈ ਇਹ ਗੱਲ ਹੁਣ ਤੁਸੀਂ ਕਮੈਂਟ ਕਰਕੇ ਸਾਨੂੰ ਦੱਸਣੀ ਹੈ ਤਾਂ ਕਿ ਸਾਨੂੰ ਵੀ ਪਤਾ ਚੱਲ ਸਕੇ ਕਿ ਆਇਆ ਜਿਹੜੇ ਸਿੱਖ ਭੋਗ ਲਾਉਂਦੇ ਨੇ ਆਇਆ ਵਾਕਈ ਉਹ ਗੁਰੂ ਸਾਹਿਬਾਨ ਨੇ ਲਾਇਆ ਸੀ ਤੇ ਉਹਨਾਂ ਦੀ ਤਰ੍ਹਾਂ ਕੰਮ ਕਰਨਦੇ ਆ ਜਾਂ ਫਿਰ ਜਿਸ ਤਰ੍ਹਾਂ ਕੇ ਬਾਬਾ ਰਣਜੀਤ ਬਾਬਾ ਟਰੇਆਂ ਵਾਲੇ ਕਹਿੰਦੇ ਆ ਕਿ ਹਿੰਦੂਆਂ ਦਾ ਕੰਮ ਕਰਨ ਦੇ ਭੋਗ ਲਾ ਕੇ ਉਹੀ ਮੈਂ ਕਹ ਰਿਹਾ ਕਿ ਇਹਨਾਂ ਦੋ ਚ ਸਹੀ ਕਿਹੜਾ ਹੈ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਣਾ ਵਾ ਬਾਕੀ ਵੀਰੋ ਆਪਣਾ ਰੱਖਿਓ ਟੇਸ ਦਾ ਖਿਆਲ ਰੱਬ ਰੱਖਾ